18 ਦਸੰਬਰ 1845, ਇੱਕ ਜੰਗ ਜਿਸ ਨੇ ਪੰਜਾਬ ਦੇ ਇਤਿਹਾਸ ਦੀ ਦਿਸ਼ਾ ਬਦਲ ਦਿੱਤੀ। ਹਸਤਿੰਦਰ ਦੇ ਗਾਣੇ ਵਾਲੀ
ਹਾਏ ਮੁਦਕੀ ਦੀ ਜੰਗ ਦੇ ਵਾਂਗੂ ਯਾਦ।
ਉਹ ਮੁਦਕੀ ਦੀ ਜੰਗ ਆਖਰ ਹੈ ਕਿਆ ਵਾ, ਆਓ ਅੱਜ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। 18 ਦਸੰਬਰ 1845 ਦੀ ਉਹ ਠੰਡੀ ਸ਼ਾਮ, ਪੰਜਾਬ ਦੇ ਮੈਦਾਨਾਂ ਵਿੱਚ ਧੂੜ ਉੱਡ ਰਹੀ ਸੀ, ਘੋੜਿਆਂ ਦੀਆਂ ਟਾਪਾਂ ਤੇ ਤਲਵਾਰਾਂ ਹਵਾ ਦੇ ਵਿੱਚ ਚਮਕ ਰਹੀਆਂ ਸੀ। ਇੱਥੋਂ ਸ਼ੁਰੂ ਹੁੰਦੀ ਹੈ ਮੁਦਕੀ ਦੀ ਜੰਗ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਲਾਹੌਰ ਦਰਬਾਰ ਕਮਜ਼ੋਰ ਹੋ ਗਿਆ। ਰਾਜੇ ਦੇ ਵਜ਼ੀਰਾਂ ਦਾ ਇੱਕ ਇੱਕ ਕਰਕੇ ਕਤਲ ਕਰ ਦਿੱਤਾ ਗਿਆ। ਸਿੱਖ ਰਾਜ ਦੀ ਏਕਤਾ ਟੁੱਟ ਗਈ। ਦੂਜੇ ਪਾਸੇ ਅੰਗਰੇਜ਼, ਜੋ ਸਤਲੁਜ ਤੋਂ ਪਾਰ ਪੰਜਾਬ ਤੇ ਨਜ਼ਰ ਰੱਖ ਕੇ ਬੈਠੇ ਸੀ, ਹੁਣ ਮੌਕੇ ਦੀ ਤਲਾਸ਼ ਵਿੱਚ ਸੀ। ਸਿੱਖ ਫੌਜਾਂ ਨੇ ਜਦੋਂ ਫਿਰੋਜ਼ਪੁਰ ਵੱਲ ਨੂੰ ਕੂਚ ਕੀਤਾ ਤਾਂ ਅੰਗਰੇਜ਼ਾਂ ਨੇ ਇਸ ਨੂੰ ਜੰਗ ਦਾ ਐਲਾਨ ਮੰਨ ਲਿਆ। ਜੰਗ ਸ਼ਾਮ ਦੇ ਵੇਲੇ ਸ਼ੁਰੂ ਹੁੰਦੀ ਹੈ। ਇੱਕ ਪਾਸੇ ਸੀ ਖਾਲਸਾ ਫੌਜ, ਜੋ ਆਪਣੀ ਸ਼ਾਨ ਤੇ ਬਹਾਦਰੀ ਲਈ ਸੀ ਮਸ਼ਹੂਰ। ਦੂਸਰੇ ਪਾਸੇ ਸੀ ਅੰਗਰੇਜ਼ੀ ਫੌਜ, ਜਿਨ੍ਹਾਂ ਕੋਲ ਆਧੁਨਿਕ ਤੋਪਖਾਨੇ ਤੇ ਰਾਈਫਲਾਂ ਨਾਲ ਲੈਸ ਸੀ। ਜੰਗ ਸ਼ਾਮ ਦੇ ਵੇਲੇ ਸ਼ੁਰੂ ਹੁੰਦੀ ਹੈ। ਤਲਵਾਰਾਂ ਦੀਆਂ ਟੱਕਰਾਂ, ਗੋਲੀਆਂ ਦੀ ਗੜਗੜਾਹਟ, ਘੋੜਿਆਂ ਦੀਆਂ ਟਾਪਾਂ ਨੇ ਮੈਦਾਨ ਨੂੰ ਕੰਬਾ ਕੇ ਰੱਖ ਦਿੱਤਾ। ਸਿੱਖਾਂ ਨੇ ਅੰਗਰੇਜ਼ਾਂ ਦੀਆਂ ਲਾਈਨਾਂ ਚੀਰ ਕੇ ਰੱਖ ਦਿੱਤੀਆਂ, ਪਰ ਅੰਗਰੇਜ਼ਾਂ ਕੋਲ ਭਾਰੀ ਤੋਪਖਾਨਾ ਹੋਣ ਦੇ ਕਾਰਨ ਸਿੱਖਾਂ ਦਾ ਕਾਫੀ ਨੁਕਸਾਨ ਹੋਇਆ। ਰਾਤ ਲੰਮੀ ਸੀ, ਹਰ ਪਾਸੇ ਲਾਸ਼ਾਂ ਡਿੱਗ ਰਹੀਆਂ ਸੀ। ਸਿੱਖ ਜਵਾਨ ਇੱਕ ਇੱਕ ਕਰਕੇ ਸ਼ਹੀਦ ਹੁੰਦੇ ਰਹੇ, ਪਰ ਹਿੰਮਤ ਨਹੀਂ ਹਾਰਿਆ, ਆਖਰੀ ਸਾਹ ਤੱਕ ਲੜਦੇ ਰਹੇ। ਖੂਨ, ਧੂੜ ਤੇ ਅੱਗ ਨਾਲ ਭਰਿਆ ਉਹ ਮੈਦਾਨ ਪੰਜਾਬ ਦੇ ਇਤਿਹਾਸ ਲਈ ਇੱਕ ਕਾਲਾ ਸਫਾ ਲਿਖ ਗਿਆ। ਆਖਿਰਕਾਰ ਮੁਦਕੀ ਦੀ ਜੰਗ ਅੰਗਰੇਜ਼ਾਂ ਦੀ ਪਹਿਲੀ ਜਿੱਤ ਸਾਬਤ ਹੋਈ। ਇਹ ਜੰਗ ਦੀ ਸ਼ੁਰੂਆਤ ਸੀ। ਇਸ ਤੋਂ 3 ਦਿਨਾਂ ਬਾਅਦ ਸਿੱਖਾਂ ਤੇ ਅੰਗਰੇਜ਼ਾਂ ਦੇ ਵਿਚਕਾਰ ਫਿਰੋਜ਼ਸ਼ਾਹ ਦੀ ਜੰਗ ਹੁੰਦੀ ਹੈ। ਇਸ ਤੋਂ ਸਾਫ਼ ਹੋ ਗਿਆ ਸੀ ਕਿ ਪੰਜਾਬ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਖੂਨ ਖਰਾਬਾ ਹੋਣੇ ਵਾਲਾ ਹੈ। ਮੁਦਕੀ ਦੀ ਜੰਗ ਸਾਨੂੰ ਦੱਸਦੀ ਹੈ ਕਿ ਹਾਲਾਤ ਕਿੰਨੇ ਵੀ ਖਰਾਬ ਕਿਉਂ ਨਾ ਹੋਣ, ਸਿੱਖਾਂ ਨੇ ਬਹਾਦਰੀ ਨਾਲ ਹੌਸਲੇ ਦਾ ਸਬਕ ਪੂਰੀ ਦੁਨੀਆ ਨੂੰ ਦੇ ਦਿੱਤਾ। ਇਹ ਜੰਗ ਇੱਕ ਹਾਰ ਨਹੀਂ ਸੀ, ਇਹ ਪੰਜਾਬ ਦੀ ਸ਼ਾਨ, ਸਿੱਖਾਂ ਦੀ ਬਹਾਦਰੀ ਤੇ ਬਲੀਦਾਨ ਦੀ ਮਿਸਾਲ ਸੀ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਕਰ ਦਿਓ ਤੇ ਆਪਣੀ ਰਾਏ ਦੇਣਾ ਨਾ ਭੁੱਲਿਓ ਤੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹੋ ਜਿਹੀਆਂ ਹੋਰ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ ਜੀ।